ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਗਰਮੀਆਂ ਦੀ ਬਰਸੀਨ। ਤੇ ਭਰਾ ਪਹਿਲੀ ਵਾਰੀ ਹੈ ਨਾ?
ਹਾਂਜੀ।
ਪਹਿਲੀ ਵਾਰ ਲੈ ਰਹੇ ਆ ਜੀ। ਆ ਦੇਖੋ, ਪਹਿਲੀ ਵਾਰ ਲੈ ਰਹੇ ਨੇ ਜੀ, ਬਹੁਤ ਸੋਹਣਾ ਹੋਇਆ। ਇਹ ਹੈ ਜੀ ਪਿੰਡ ਅੜਕਵਾਹ ਦੇ ਵਿੱਚ ਲਹਿਰੇ ਗਾਗੇ ਦੇ ਨਾਲ ਜਮਾਂ ਬੀਜਿਆ ਹੋਇਆ। ਤੇ ਬੀਜ ਭਰਾ ਨੂੰ ਮੈਂ ਅਵੇਲੇਬਲ ਕਰਵਾਇਆ ਸੀਗਾ ਇੱਥੇ। ਤੇ ਜੋ ਇਹਦਾ ਬੀਜਣ ਦਾ ਸਮਾਂ ਬਈ ਅਸਲ ਉਹ ਕਣਕ ਵੱਢਣ ਸਾਰ ਹੀ ਹੈ, ਕਣਕ ਵੱਢਣ ਸਾਰ ਹੀ ਬੀਜਦਾ ਇਹ। ਤੇ ਵਿਸਾਖੀ ਵੇਲੇ ਜੀ ਤੁਸੀਂ ਕੰਟੈਕਟ ਕਰ ਸਕਦੇ ਹੋ।
ਥੋੜਾ ਲੇਟ ਹੋ ਗਿਆ ਸੀ ਜੀ, ਆਪਾਂ 17 ਜੂਨ ਨੂੰ ਬੀਜਿਆ ਇਹਨੂੰ।
ਅੱਜ ਕੱਲ੍ਹ ਵੀ ਭਰਾਵਾਂ ਦੇ ਫੋਨ ਆਈ ਜਾਂਦੇ ਨੇ। ਬੀਜ ਤਾਂ ਜਾਊਗਾ, ਇਹ ਗੱਲ ਨਹੀਂ ਹੈਗੀ ਵੀ ਬੀਜਦਾ ਨਹੀਂ ਹੈਗਾ, ਬੀਜ ਜਾਊਗਾ, ਪਰ ਬਈ ਉਨੀਆਂ ਲੋਆ ਨਹੀਂ ਦਿੰਦਾ ਹੈਗਾ, ਉਨੀ ਵਾਢਾ ਨਹੀਂ ਦਿੰਦਾ ਹੈਗਾ ਜਿੰਨੀ ਇਹਨੂੰ ਦੇਣੀਆਂ ਚਾਹੀਦੀਆਂ ਨੇ। ਪਰ ਇਹ ਵੀ ਥੋੜ੍ਹਾ ਲੇਟ ਹੋ ਗਿਆ। ਜਿਵੇਂ ਮੇਰੇ ਪਿੰਡ ਮੈਨੇ ਬੀਜਿਆ ਹੋਇਆ, ਉਹ ਤਾਂ ਬਈ ਅਸੀਂ ਦੂਜੀ ਵਾਢਾ ਲੈਣ ਲੱਗ ਰਹੇ ਹਾਂ ਤੋਂ ਤੀਜੀ ਵਾਢ ਮਗਰ ਫੁੱਟਣ ਲੱਗ ਰਹੀ ਹੈ। ਤੇ ਬਹੁਤ ਵਧੀਆ ਜੰਮਿਆ ਹੋਇਆ ਬਈ। ਵੀਡੀਓ ਦਿਖਾਉਣ ਦਾ ਮਤਲਬ ਇਹੀ ਸੀ ਵੀ ਇਹੋ ਜਿਹਾ ਹੁੰਦਾ ਇਹ, ਤੇ ਵਧੀਆ ਜੰਮਿਆ ਹੋਇਆ। ਤੇ ਤੁਹਾਨੂੰ ਵਾਢ ਤੋਂ ਬਾਅਦ ਜਿਹੜਾ ਪਰਸੋਂ ਭਰਾ ਨੇ ਵੱਢਿਆ ਸੀ, ਅੱਜ ਉਹਦੀ ਫੂਟ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਬਾਈ, ਕਿੰਨੀ ਸੋਹਣੀ ਫੂਟ ਕਰਨ ਲੱਗ ਰਿਹਾ ਤੇ ਬੂਝਾ ਬਣਾਉਣ ਲੱਗ ਰਿਹਾ। ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਹੋ ਵੀ ਬੂਝਾ ਬਣਾਉਣ ਲੱਗ ਰਿਹਾ। ਆਹ ਦੇਖੋ, ਪਹਿਲਾਂ ਭਰਾ ਨੇ ਆ ਤਿੰਨ ਚਾਰ ਵੱਢੇ ਸੀ, ਹੁਣ ਮਗਰ ਦੀ ਮਗਰ ਹੋਰ ਜ਼ਿਆਦਾ ਵਧੀਆ ਫੂਟ ਕਰਨ ਲੱਗ ਰਿਹਾ ਤੇ ਬਹੁਤ ਛੇਤੀ ਫੂਟ ਕਰਦਾ, ਬਹੁਤ ਨਜਾਇਜ਼। ਆਹ ਦੇਖੋ ਬਾਈ, ਆਹ ਦੇਖ ਸਕਦੇ ਹੋ ਤੁਸੀਂ ਨਾਲ ਨਾਲ ਤਣੇ ਕਿੰਨਾ ਜ਼ਿਆਦਾ ਫੂਟ ਕਰਨ ਲੱਗ ਰਿਹਾ ਇਹ। ਤੇ ਬਹੁਤ ਵਧੀਆ ਚੀਜ਼ ਆ ਵੀ ਪਸ਼ੂ ਵਧੀਆ ਖਾਂਦੇ ਨੇ। ਤੇ ਬਾਕੀ ਭਰਾ ਸਰਬੀ ਨੂੰ ਪੁੱਛਾਂਗੇ। ਹਾਂ ਭਰਾ, ਕਿਵੇਂ ਖਾਂਦੇ ਨੇ ਪਸ਼ੂ ਨੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਬਹੁਤ ਵਧੀਆ ਖਾਂਦੇ ਨੇ ਡੰਗਰ, ਨਾਲ ਤਾਂ ਇਹਨੂੰ ਖੁਸ਼ ਹੋ ਕੇ ਖਾਂਦੇ ਨੇ ਡੰਗਰ ਨੂੰ, ਪਹਿਲੀ ਗੱਲ ਤਾਂ ਜੀ ਇਹ।
ਠੀਕ ਹੈ ਜੀ।
ਇਹ ਮੈਂ ਕਹਿੰਦਾ ਸਾਰਿਆਂ ਨਾਲੋਂ ਬੈਸਟ ਇਹੀ ਚੀਜ਼ ਹੈ। ਚਰੀਆਂ ਦਾ ਲੱਕੜਾਂ ਬਣ ਜਾਂਦੇ ਨੇ ਕਦੋਂ ਸੁੱਕ ਕੇ ਜੀ, ਕਿਉਂ ਥੱਲੋਂ ਲਾਲ ਹੋ ਜਾਂਦੇ ਨੇ ਤਣੇ, ਉਹ ਸੁੱਕ ਕੇ ਜਮੀ ਲੱਕੜਾਂ ਬਣ ਜਾਂਦੇ ਨੇ।
ਹਾਂ,
ਇਹ ਜਮਾ ਕੱਚਾ ਕੱਚਾ ਰਹੂਗਾ ਜੀ। ਨਾਲੇ ਇਹਨੂੰ ਡੰਗਰ ਬਹੁਤ ਚਾਹ ਕੇ ਖਾਂਦੇ ਨੇ, ਖੁਸ਼ ਹੋ ਕੇ ਖਾਂਦੇ ਨੇ ਗਰਮੀ 'ਚ ਜੀ।
ਠੀਕ ਹੈ ਜੀ। ਹਾਂ।
ਪਹਿਲੀ ਗੱਲ ਤਾਂ ਇਹ ਗਰਮੀ ਵਾਲਾ ਵਧੀਆ ਸੀਲਡ, ਮਤਲਬ ਇਹ ਖਾਣਾ ਦਾਣਾ ਗਰਮੀ ਵਾਸਤੇ ਡੰਗਰਾਂ ਨੂੰ ਬਹੁਤ ਚੰਗਾ ਜੀ ਇਹ।
ਹਾਂ,
ਇਹ ਵੀ ਲੇਟ ਹੋ ਗਿਆ ਥੋੜਾ ਇਹ ਆਪਣੇ ਬੀਜਿਆ ਸੀ 17 ਜੂਨ ਨੂੰ ਜੀ, 17 ਜੂਨ ਨੂੰ ਬੀਜਿਆ ਹੋਇਆ ਜੀ ਇਹ ਆਪਣਾ।
17 ਜੂਨ ਨੂੰ ਬੀਜਿਆ ਸੀ।
ਅੱਜ ਦੇਖ ਲਓ ਤੁਸੀਂ ਕਿੰਨੀ ਤਰੀਕ ਹੋ ਗਈ। ਇਹ ਵਧੀਆ ਗਰੋਥਿੰਗ ਕਰੀ ਹੈ, ਕੋਈ ਐ ਨਹੀਂ ਹੈਗਾ, ਮਾਗਰ ਵੀ ਵਧੀਆ ਪਟਾਰਾ ਕਰ ਰਿਹਾ ਇਹ ਵਧੀਆ।
ਹਾਂ, ਅੱਜ 7ਵੇਂ ਮਹੀਨੇ ਦੀ 11 ਤਰੀਕ ਹੈ।
ਹਾਂ ਜੀ, ਅੱਜ 7ਵੇਂ ਮਹੀਨੇ ਦੀ 11 ਤਰੀਕ ਹੈ ਜੀ।
ਹਾਂ
ਦੇਖੋ ਅੱਜ ਤੁਹਾਡੇ ਸਾਹਮਣੇ ਦੇਖੋ, ਜਮਾਂ ਹਰਾ ਭਰਾ ਖੜਿਆ, ਕੋਈ ਆਪਣੇ ਕੋਈ ਐ ਨਹੀਂ ਹੈਗਾ ਇਹ 'ਚ ਉਹ ਕਰਿਆ ਜ਼ਿਆਦੇ, ਜਮੀ ਆਮ ਜਾਂ ਕੋਈ ਥੱਲੇ ਰੇਹ ਨਹੀਂ ਪਾਈ, ਕੁਛ ਨਹੀਂ ਕਰਿਆ, ਨਾ ਕੋਈ ਸਪਰੇਅ ਹੈ ਤੇ ਨਾ ਕੋਈ ਯੂਰੀਆ, ਕੁਛ ਨਹੀਂ ਪਾਇਆ, ਨੈਚੁਰਲ ਹੀ ਖੜਿਆ ਜੀ ਇਹ।
ਹਾਂ, ਨਾ ਕੋਈ ਰੇਹ, ਨਾ ਯੂਰੀਆ, ਨਾ ਥੱਲੇ ਡੀਏਪੀ ਪਾਈ, ਹਾਂ, ਨਾ ਕੋਈ ਸਪਰੇਅ ਕਰੀ ਬਾਈ, ਬਹੁਤ ਵਧੀਆ ਖੜਿਆ।
ਕੁਛ ਨਹੀਂ ਕਰਿਆ ਜੀ, ਨਾ ਕੋਈ ਸਪਰੇਅ ਕਰੀ ਜੀ ਹਜੇ ਤੱਕ ਤੇ।
ਤੇ ਕੁਛ ਏਰੀਆ ਦੇ ਵਿੱਚ ਨਾ ਇਹਦੇ ਵਿੱਚ ਕੱਖ ਜ਼ਿਆਦਾ ਹੋ ਜਾਂਦਾ ਬਾਈ। ਜਿਵੇਂ ਮੈਨੇ ਚੱਕ ਅਲੀ ਸ਼ੇਰ ਦਿੱਤਾ ਸੀ, ਉੱਥੇ ਸਾਂਠੀ ਜ਼ਿਆਦਾ ਹੋ ਗਈ। ਜਿਵੇਂ ਮੇਰੇ ਪਿੰਡ ਬਾਈ ਸਾਮਕ ਜ਼ਿਆਦਾ ਹੋ ਗਿਆ, ਪਰ ਇਹਨੇ ਦੂਜੀ ਤੀਜੀ, ਹਾਂ ਇਹ ਤਾਂ ਜਮਾ ਸਿਰਾ ਖੜਿਆ ਬਾਈ, ਪਰ ਇਹਨੇ ਦੂਜੀ ਤੀਜੀ ਵਾਰ ਦੇ ਵਿੱਚ ਸਾਰਾ ਕੁਛ ਲੁਕਾ ਜਾਂਦਾ ਇਹ।
ਹਾਂ ਜੀ, ਉਰੇ ਕੁਛ ਨਹੀਂ ਜੀ। ਇਹਦੇ ਵਿੱਚ ਕੁਛ ਨਹੀਂ ਹੈਗਾ ਜੀ। ਆਹ ਜੀ, ਆਹ ਜੀ, ਇਹਦੇ ਵਿੱਚ ਕੁਛ ਨਹੀਂ ਹੈਗਾ ਜੀ।
ਤੇ ਭਰਾ ਹੁਣ ਤਾਂ ਬੀਜ ਵੀ ਨਹੀਂ ਹੈਗਾ ਮੇਰੇ ਕੋਲੇ, ਪਰ ਅਗਲੀ ਵਾਰ ਤੁਸੀਂ ਵਿਸਾਖੀ ਵੇਲੇ ਜੀ ਮੈਨੂੰ ਕਾਲ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈ 9803801450। ਇੱਕ ਵਾਰੀ ਆਪਣਾ ਮੋਬਾਈਲ ਨੰਬਰ ਹੋਰ ਬੋਲ ਦੇ, ਕੋਈ ਭਰਾ ਪੁੱਛਣਾ ਚਾਹੁੰਦਾ ਹੋਵੇ।
9878701968 ਜੀ, 9878701968 ਜੀ।
ਹਾਂ, ਆ ਬਾਈ ਦਾ ਨੰਬਰ 9878701968 ਆ ਬਾਈ ਦਾ ਮੋਬਾਈਲ ਨੰਬਰ ਹੈ। ਹਾਂ, ਹਾਂ ਸਰ।
8288901790 ਜੀ, ਇਹ ਨੰਬਰ ਹੈ ਜੀ ਆਪਣਾ, ਦੂਜਾ ਨੰਬਰ ਹੈ ਜੀ।
ਹਾਂ, ਤੇ ਕੋਈ ਵੀ ਭਰਾ ਕੁਛ ਪੁੱਛਣਾ ਚਾਹੁੰਦਾ ਹੋਵੇ ਇਹਦੇ ਬਾਰੇ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਬਾਈ। ਤੇ ਵੀਡੀਓ ਦੇਖ
ਆਹ ਖੜੀ ਹੈ ਜੀ, ਕਿੱਡੀ ਕਿੱਡੀ ਚਰੀ ਖੜੀ ਹੈ ਜੀ। ਉਧਰ ਬਾਜਰਾ ਕਰਿਓ, ਅੱਗੇ ਅਸੀਂ ਉਹੀ ਲਟਾਪਿੰਗ ਹੋਈ ਜਾਂਦੇ ਭਰੇ ਵੜ ਵੜ ਕੇ ਜੀ। ਆਹ ਦੇਖੋ, ਅੱਜ ਤੁਹਾਡੇ ਸਾਹਮਣੇ ਹੈ। ਇੱਧਰ ਅਸੀਂ ਬਾੜ ਇਹਨੂੰ ਲਾਈ, ਉਹਨੂੰ ਨਹੀਂ ਲਾਈ ਜੀ। ਪਹਿਲਾਂ ਉਹਨੂੰ ਨਹੀਂ ਦਿੱਤੀ, ਪਹਿਲਾਂ ਇੱਕ ਇਹਨੂੰ ਦਿੱਤੀ।
ਤੇ ਇਹ ਇਹਦਾ ਮਗਰ ਦੀ ਮਗਰ ਪੂਰੀ ਫਟਾਰ ਕਰ ਜਾਣੀ ਹੈ।
ਡੰਗਰ ਬਹੁਤ ਖੁਸ਼ ਹੋ ਕੇ ਪੂਰੀ ਕਰ ਰਹੀ।
ਘੱਟ ਬੀਜਿਆ ਜੀ ਇਹ।
ਇਹ ਅਸੀਂ ਇੱਕ ਤਰ੍ਹਾਂ ਟਰਾਇਲ ਲਾ ਕੇ ਦੇਖਣਾ ਜੀ, ਅਸੀਂ ਨੇ ਟਰਾਇਲ ਲਾਇਆ ਜੀ, ਸਾਰਿਆਂ ਨੂੰ ਸਿਰਾ ਰਿਜ਼ਲਟ ਮਿਲਿਆ ਜੀ। ਗਾਹ ਨੂੰ ਆਪਾਂ ਚਰੀ ਨਹੀਂ ਬੀਜਦੇ, ਉਰੇ ਆ ਕੇ ਕਦੋਂ ਮਰਜ਼ੀ ਚੈੱਕ ਕਰਿਓ, ਇਹੀ ਹੋਊਗਾ ਆਪਣਾ ਲੂਸਣ ਜੀ ਉਰੇ।
ਹਾਂ, ਕਿਉਂਕਿ ਮੈਂ ਵੀ ਬੀਜ ਨਵਾਂ ਲੈ ਕੇ ਆਇਆ ਸੀ, ਮੇਰੇ ਵਾਸਤੇ ਵੀ ਟਰਾਇਲ ਹੀ ਸੀਗੀ ਬਈ।
ਤੇ ਕੋਈ ਬਾਡਾ ਹੀ ਲਾਇਆ ਆਪਣੇ, ਇੱਕ ਟਾਂਡਾ ਵੀ ਨਹੀਂ ਵੱਢਿਆ ਜੀ ਚਰੀ ਦਾ ਹਜੇ। ਦੇਖੋ ਕਿੱਡੀ ਕਿੱਡੀ ਹੋ ਰਹੀ ਹੈ ਚਰੀ।
ਹਾਂ ਹਾਂ
ਆਪਾਂ ਇਹ ਐਂ ਬਣਾ ਦੇਣੀ ਆ ਬਸ, ਆਪਾਂ ਤਾਂ ਇਹੀ ਰੱਖਣਾ ਇੱਕ ਜੀ।
ਹਾਂ, ਤੇ ਪ੍ਰੋਟੀਨ, ਹਾਈ ਪ੍ਰੋਟੀਨ ਹੈ ਬਈ ਇਹਦੇ ਵਿੱਚ। ਤੇ ਵੀਡੀਓ ਪਾਣੀ ਵੀ ਵੱਧ ਹੈ ਇਹਦੇ ਵਿੱਚ, ਚਰੀ ਦੇ ਮੁਕਾਬਲੇ ਪਾਣੀ ਵੀ ਜ਼ਿਆਦਾ, ਪ੍ਰੋਟੀਨ ਵੀ ਜ਼ਿਆਦਾ ਬਾਈ।
ਡੰਗਰ ਖੁਸ਼ ਹੋ ਕੇ ਖਾਂਦੇ ਨੇ, ਫੁੱਲ ਖੁਸ਼ ਹੋ ਕੇ। ਜਿਵੇਂ ਚਰੀ ਹੈ ਜੀ, ਚਰੀ ਦਾ ਥੱਲੋਂ ਦੇਖੋ ਤਣੇ ਆ ਜਾਂਦੇ ਨੇ, ਜੜਾਂ ਸਕਦੇ ਆਪਾਂ ਜੀ, ਉਹ ਗਲ ਜਾਂਦੇ ਨੇ।
ਹਾਂ, ਗਲ ਜਾਂਦੀਆਂ ਨੇ।
ਕਿਵੇਂ ਵੱਢਣੀ ਵੀ ਔਖੀ ਹੈ ਚਰੀ ਨਾਲੇ ਜੀ। ਇਹ ਵੱਢਣੀ ਆਸਾਨ ਹੈ ਜੀ। ਆ ਦੇਖ ਕਿਵੇਂ ਆਹ ਚੀਜ਼ਾਂ ਹੋ ਜਾਂਦੀਆਂ ਨੇ ਜੀ ਚਰੀ 'ਚ ਹੀ।
ਹਾਂ, ਤਣੇ ਆ ਗਏ।
ਆਹ ਤਣੇ ਆ ਗਏ ਜੀ। ਇਹ ਡੰਗਰ ਕਿਵੇਂ ਖਾਣਗੇ? ਲੱਕੜਾਂ ਬਣ ਜਾਂਦੀਆਂ ਨੇ ਜੀ।
ਹਾਂ, ਲੱਕੜਾਂ ਬਣ ਜਾਂਦੀਆਂ।
ਇਹ ਲੱਕੜਾਂ ਬਣ ਜਾਂਦੀਆਂ, ਲੱਕੜਾਂ ਕਾ ਡੰਗਰ ਖਾ ਵੀ ਲੈਣਗੇ, ਉਹਨਾਂ ਦੇ ਮੂੰਹ ਛਿੱਲੇ ਜਾਣਗੇ। ਫਿਰ ਆਪਾਂ ਕਹਿੰਦੇ ਨੇ ਮੂੰਹ ਖੁਰ ਦੀ ਬਿਮਾਰੀ ਹੈਗੀ, ਇੱਥੋਂ ਇਹ ਚੀਜ਼ਾਂ ਹੋ ਜਾਂਦੀਆਂ ਨੇ, ਮੂੰਹ ਛਿੱਲੇ ਜਾਂਦਾ ਅੰਦਰ, ਮਤਲਬ ਜ਼ਖਮ ਹੋ ਜਾਂਦੇ ਨੇ, ਉਹ ਡੰਗਰ ਖਾਣਾ ਛੱਡ ਦਿੰਦੇ।
ਹਾਂ, ਜ਼ਖਮ ਹੋ ਜਾਂਦੇ। ਤੇ ਕਾਣੀ ਵੀਣੀ ਵੀ ਹੋ ਜਾਂਦੀ ਇਹਨੂੰ, ਕਾਣਾ ਵੀ ਲੱਗਦਾ ਵੀ ਬਹੁਤ ਹੈ।
ਜੀ। ਇਹ ਜ਼ਿਆਦਾ ਮਟੈਟਸ ਦਾ ਕਾਰਨ ਵੀ ਇਹੀ ਚੀਜ਼ਾਂ ਬਣਦੀਆਂ ਨੇ।
ਹਾਂ, ਤੇ ਇਹਦੇ ਨਾਲ ਕੋਈ ਮਸਟੈਟਸ ਨਹੀਂ, ਕੋਈ ਦਿੱਕਤ ਨਹੀਂ ਭਰਾਵੋ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਜੀ।